2 ਤੋਂ 3 ਵਜੇ ਬਹੁਤਾ ਬਦਲਾ ਆਉਂਦਾ ਪੂਰੀ ਸ੍ਰਿਸ਼ਟੀ ਦੇ ਵਿੱਚ ਜਿਹੜਾ 2 ਤੋਂ 3 ਮੂਲ ਮੰਤਰ ਜਪਦਾ ਨਾ ਜੋ ਉਹਦੇ ਮਨ ਦੇ ਵਿੱਚ ਇੱਛਾ ਆ ਗਈ ਜਿੰਨੀਆਂ ਵੀ ਸ੍ਰਿਸ਼ਟੀ ਦੀਆਂ ਤਾਕਤਾਂ ਉਹ ਉਹਨੂੰ ਪੂਰਾ ਕਰਨ ਚ ਲਾ ਦਿੰਦੀ ਹੈਗਾ ਜਿਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਇਹ ਬ੍ਰਹਮ ਗਿਆਨ ਹੈ ਕਿਤਾਬਾਂ 'ਚ ਨਹੀਂ ਮਿਲਦਾ ਜੇ 2 ਵਜੇ ਆਪਾਂ ਮੂਲ ਮੰਤਰ ਕਰਨ ਬੈਠਾਂਗੇ ਜੇ 3 ਵਜੇ ਤੱਕ ਕਿਤੇ 2 ਘੜੀਆਂ ਉਸ ਵੇਲੇ 2 ਤੋਂ 3 ਕਿਉਂ 2 ਵਜੇ ਗੁਰਨਾਨਕ ਸਾਹਿਬ ਹੱਟੀ ਖੋਲ ਕੇ ਬੈੰਦੇ ਅਮਰਤ ਵੇਲੇ ਮਾਤਾ ਤ੍ਰਿਪਤਾ ਕਹਿੰਦੀ ਪੁੱਤਰ ਤੂੰ ਹੱਟੀ ਕਦੋਂ ਖੋਲਦਾ ਮੈਂ ਤਾਂ ਕਿਤੇ ਵੇਖੀ ਨਹੀਂ ਮਾਤਾ ਤ੍ਰਿਪਤਾ ਨੂੰ ਕਹਿਣ ਲੱਗੇ ਗੁਰਨਾਨਕ ਸਾਹਿਬ ਮਾਤਾ ਓਲੀਏ ਮਾਤਾ ਮੈਂ 2 ਵਜੇ ਹੱਟੀ ਖੋਲਦਾ ਪੁੱਤਰ ਕੋਈ ਸੌਦਾ ਲੈਣ ਵੀ ਆਉਂਦਾ ਮਹਾਰਾਜ ਕਹਿੰਦੇ ਕੋਈ ਵਿਰਲਾ ਹੀ ਆਉਂਦਾ ਤੇ ਜਿਹੜਾ ਵਿਰਲਾ ਆਉਂਦਾ ਜਗ ਮੈਂ ਉਤਮ ਕਾਢੀ ਹੈ ਵਿਰਲੇ ਕੀ ਕੋਟਨਮੈ ਨਾਨਕੂ ਨਾਰਾਇਣ ਜੇ ਚੀਤ ਮਹਾਰਾਜ ਕਹਿੰਦੇ ਜਿਹੜਾ ਵੀ ਕੋਈ ਉਸ ਵੇਲੇ ਸੌਦਾ ਲੈਣ ਵਾਸਤੇ ਆਉਂਦਾ ਗੁਰਨਾਨਕ ਦੀ ਹੱਡੀ ਤੇ ਕਹਿੰਦੇ ਝੋੜੀਆਂ ਭਰਾ ਕੇ ਲੈ ਕੇ ਜਾਂਦਾ ਗੱਜ ਕੇ ਆਖੋ ਸਤਨਾਮ ਸ਼ਿਰਿ